ਦਿੱਲੀ ਤੋਂ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਿਤਾ ਨੂੰ ਬੇਟੇ ਦੀ ਚਾਹਤ ਸੀ। ਪੁੱਤ ਦੀ ਚਾਹਤ ਦੇ ਚੱਲਦੇ ਇਸ ਅ, ਪਿਤਾ ਦੇ ਵੱਲੋਂ ਆਪਣੀਆਂ ਦੋ ਬੇਟੀਆਂ ਦੇ ਨਾਲ ਇੱਕ ਇਹੋ ਜਿਹਾ ਕਾਂਡ ਕੀਤਾ ਗਿਆ, ਸੁਣ ਕੇ ਤੁਸੀਂ ਵੀ ਹੈਰਾਨ ਤੇ ਪਰੇਸ਼ਾਨ ਹੋ ਜਾਵੋਗੇ। ਇਸ ਪਿਤਾ ਦੇ ਵੱਲੋਂ ਲਗਾਤਾਰ ਇਹ ਚਾਹਤ ਸੀਗੀ ਕਿ ਇਸ ਦਾ ਪੁੱਤ ਜਿਹੜਾ ਪੈਦਾ ਹੋਵੇ ਤਾਂ ਉਸ ਪੁੱਤ ਦੇ ਨਾਲ ਖੇਡੇ, ਪਰ ਇਸ ਦੀਆਂ ਦੋ ਜਿਹੜੀਆਂ ਜੁੜਵਾਂ ਬੇਟੀਆਂ ਪੈਦਾ ਹੋ ਗਿਆ। ਇਸ ਤੋਂ ਬਾਅਦ ਇਹ ਪਿਤਾ ਜਿਹੜਾ ਸੀਗਾ ਕਾਫੀ ਸਦਮੇ ਦੇ ਵਿੱਚ ਰਹਿਣ ਲੱਗ ਗਿਆ, ਪਰੇਸ਼ਾਨ ਰਹਿਣ ਲੱਗ ਗਿਆ ਤੇ ਉਸ ਤੋਂ ਬਾਅਦ ਇਸਨੇ ਇੱਕ ਦਿਨ ਆਪਣੀਆਂ ਦੋਵੇਂ ਬੇਟੀਆਂ ਨੂੰ ਦਫਨਾ ਦਿੱਤਾ। ਦੋਵੇਂ ਬੇਟੀਆਂ ਨੂੰ ਦਫਨਾ ਕੇ ਘਰ ਵਾਪਸ ਆ ਗਿਆ, ਜਿਸ ਤੋਂ ਬਾਅਦ ਮਾਂ ਦੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ, ਪਰ ਪਿਤਾ ਦੇ ਵੱਲੋਂ ਕੁਝ ਵੀ ਨਹੀਂ ਦੱਸਿਆ ਜਾ ਰਿਹਾ ਸੀ। ਦਿੱਲੀ ਤੋਂ ਇਹ ਖਬਰ ਆ ਰਹੀ ਆ, ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀ ਖਬਰ ਹੈ ਇਹ ਕਿ ਪਿਤਾ ਦੇ ਵੱਲੋਂ ਆਪਣੀਆਂ ਹੀ ਦੋ ਧੀਆਂ ਦੇ ਨਾਲ ਇਹੋ ਜਿਹਾ ਕਾਂਡ ਕੀਤਾ ਗਿਆ। ਦੋਵੇਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਇਸ ਪਿਤਾ ਦੇ ਵੱਲੋਂ ਦਫਨਾ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਕ੍ਰਾਈਮ ਬ੍ਰਾਂਚ ਦੇ ਵੱਲੋਂ ਤਲਾਸ਼ੀ ਜਿਹੜੀ ਆ ਇਹਨਾਂ ਦੋਵਾਂ ਧੀਆਂ ਦੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਫਿਰ ਟੀਮਾਂ ਬਣਾਈਆਂ ਗਈਆਂ ਪੁਲਿਸ ਦੇ ਵੱਲੋਂ ਤੇ ਇਸ ਪਿਤਾ ਦੇ ਕੋਲੋਂ ਪੁੱਛਗਿੱਛ ਕਰਨੀ ਸੀ। ਤੇ ਪਿਤਾ ਜਿਹੜਾ ਪਿਤਾ ਤੇ ਪਹਿਲੋਂ ਹੀ ਸ਼ੱਕ ਸੀਗਾ, ਜਦੋਂ ਇਸ ਤੇ ਸ਼ੱਕ ਸੀ ਤੇ ਇਹ ਜਿਹੜਾ ਵਿਅਕਤੀ ਸੀਗਾ ਆਪਣੀਆਂ ਦੋ ਧੀਆਂ ਦੇ ਨਾਲ ਇਹੋ ਜਿਹਾ ਕਾਂਡ ਕਰਕੇ ਉੱਥੋਂ ਫਰਾਰ ਹੋ ਗਿਆ ਤੇ ਜਾ ਕੇ ਕਿਤੇ ਲੁਕ ਗਿਆ। ਜਦੋਂ ਕ੍ਰਾਈਮ ਬ੍ਰਾਂਚ ਦੀ ਟੀਮ ਦੇ ਵੱਲੋਂ ਲਗਾਤਾਰ ਇਸ ਦੀ ਭਾਲ ਕੀਤੀ ਜਾ ਰਹੀ ਸੀ ਤੇ ਇਹ ਵਿਅਕਤੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੁਕ ਰਿਹਾ ਸੀ ਤੇ ਪੁਲਿਸ ਦੇ ਵੱਲੋਂ ਵੀ ਲਗਾਤਾਰ ਇਸ ਦੀ ਭਾਲ ਲਈ ਛਾਪੇਮਾਰੀ ਜਿਹੜੀ ਆ ਕੀਤੀ ਜਾ ਰਹੀ ਸੀ। ਫਿਰ ਪੁਲਿਸ ਦੇ ਵੱਲੋਂ, ਕ੍ਰਾਈਮ ਬ੍ਰਾਂਚ ਦੇ ਵੱਲੋਂ ਇਸ ਨੂੰ ਹਰਿਆਣਾ ਤੋਂ ਇਸ ਨੂੰ ਹਰਿਆਣਾ ਤੋਂ ਫੜਿਆ ਗਿਆ। ਹਰਿਆਣਾ ਤੋਂ ਇਹ ਵਿਅਕਤੀ ਜਿਹੜਾ ਕਾਬੂ ਕਰ ਲਿਆ ਗਿਆ ਤੇ ਫਿਰ ਇਸ ਨੂੰ ਫੜ ਕੇ ਜਿਹੜਾ ਦਿੱਲੀ ਲੈ ਕੇ ਆਂਦਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਪਿਤਾ ਜਿਹੜਾ ਪਿਤਾ ਦੀ ਇਹ ਜਿਹੜਾ ਪਿਤਾ ਸੀਗਾ ਇਸ ਨੂੰ ਪੁੱਤ ਦੀ ਭਾਲ ਸੀਗੀ। ਪੁੱਤ ਦੀ ਲਗਾਤਾਰ ਚਾਹਤ ਰੱਖਦਾ ਹੋਇਆ ਇਸ ਇਸ ਦੇ ਵੱਲੋਂ ਆਪਣੀਆਂ ਦੋਨਾਂ ਬੇਟੀਆਂ ਦੇ ਨਾਲ ਇਹੋ ਜਿਹਾ ਕਾਂਡ ਕੀਤਾ ਗਿਆ ਕਿ ਸਾਰੇ ਹੈਰਾਨ ਹੋ ਗਏ। ਦੋਨਾਂ ਧੀਆਂ ਨੂੰ, ਜੁੜਵਾਂ ਇਸ ਦੇ ਧੀਆਂ ਹੋਈਆਂ ਸੀ, ਦੋਵੇਂ ਧੀਆਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਦਫਨਾ ਦਿੱਤਾ ਗਿਆ, ਜਿੱਥੇ ਕਿ ਲੋਕ ਬੱਚਿਆਂ ਨੂੰ ਤਰਸ ਰਹੇ ਨੇ, ਬੱਚਿਆਂ ਨੂੰ ਤਰਸ ਰਹੇ ਨੇ। ਉੱਥੇ ਹੀ ਇਸ ਪਿਤਾ ਦੇ ਵੱਲੋਂ ਆਪਣੇ ਦੋਵੇਂ ਬੱਚਿਆਂ ਨੂੰ, ਦੋਵੇਂ ਧੀਆਂ ਨੂੰ, ਜਿਹੜੀਆਂ ਰੱਬ ਦੀਆਂ ਦੇਣ ਹੁੰਦੀਆਂ, ਉਹਨੇ ਦੋਵਾਂ ਧੀਆਂ ਨੂੰ ਇਸ ਦੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਦਫਨਾ ਦਿੱਤਾ ਗਿਆ, ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਨੇ ਇਸ ਦੀ ਛਾਪੇਮਾਰੀ ਕੀਤੀ ਤੇ ਇਸ ਨੂੰ ਹਰਿਆਣਾ ਦੇ ਵਿੱਚੋਂ ਕਾਬੂ ਕੀਤਾ ਗਿਆ ਤੇ ਇਸ ਤੇ ਹੁਣ ਮਾਮਲਾ ਦਰਜ ਕਰ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।